ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ Punjabi kisan dairy farm channel ਤੇ। ਖੁਸ਼ ਹੋਵੋਗੇ, ਠੀਕ ਠਾਕ ਹੋਵੋਗੇ, ਰੱਬ ਅੱਗੇ ਅਰਦਾਸ ਕਰਦੇ ਹਾਂ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਹਮੇਸ਼ਾ ਕਿਸੇ ਨਾ ਕਿਸੇ ਵਿਸ਼ੇ ਉੱਤੇ ਕਰਦੇ ਹਾਂ dairy farm, ਕਿਸਾਨ ਜਿਹੜੇ ਕਿਸਾਨ ਆਪਣੀ ਡੇਅਰੀ ਫਾਰਮ ਕਰਦੇ ਆ ਉਹਦੇ ਵਾਸਤੇ। ਆਪਣੇ ਕੋਲ ਕਮੈਂਟ ਆਏ ਸੀ ਬਾਈ ਦੇ ਵੀ ਮੂੰਹ-ਖੁਰ ਦੀ ਬੀਮਾਰੀ ਦੇ ਇਲਾਜ ਬਾਰੇ ਕੁਛ ਸਾਨੂੰ ਦੱਸੋ, ਉਹਦੇ ਉੱਤੇ ਆਪਾਂ ਗੱਲ ਕਰਨ ਲੱਗੇ ਆ ਜੀ। ਜਿਹੜੀ ਮੂੰਹ-ਖੁਰ ਦੀ ਬੀਮਾਰੀ ਹੈ, ਇਹਦੇ ਵਿੱਚ ਕੀ ਹੁੰਦਾ ਗਾ ਜੀ, ਮੂੰਹ ਦੇ ਵਿੱਚ ਜਿਹੜੇ ਛਾਲੇ ਹੋ ਜਾਂਦੇ ਆ, ਜੀਭ ਦੇ ਹੇਠਾਂ ਜ਼ਖਮ ਜਿਹੇ ਹੋ ਜਾਂਦੇ ਆ, ਘਾਵ ਕਹਿ ਦਿੰਦੇ ਆ, ਜ਼ਖਮ ਹੋ ਜਾਂਦੇ ਆ, ਖੁਰਾਂ ਦੇ ਵਿਚਾਲੇ ਛਾਲੇ ਹੋ ਜਾਂਦੇ ਆ, ਪਸ਼ੂ ਲੰਗੜਾ ਹੋ ਕੇ ਤੁਰਦਾ ਜੀ ਅਤੇ ਦੁੱਧ ਜਿਹੜਾ ਅਚਾਨਕ ਘੱਟ ਜਾਂਦਾ ਅਤੇ ਇਹਦੇ 'ਚ ਬੁਖਾਰ ਵੀ ਆ ਜਾਂਦਾ ਜੀ। ਇਹਦੇ ਲੱਛਣ ਨੇ ਜੀ। ਜਦੋਂ ਇੱਦਾਂ ਦੇ ਲੱਛਣ ਦਿਖਾਈ ਦੇਣ ਤਾਂ ਸਭ ਤੋਂ ਪਹਿਲਾਂ ਤਾਂ ਇਹਦਾ ਇੱਕੋ ਇਲਾਜ ਹੁੰਦਾ ਵੀ ਸਾਲ 'ਚ ਆਪਾਂ ਨੂੰ ਦੋ ਵਾਰੀ ਇਹ ਤੋਂ ਬਚਣ ਲਈ ਟੀਕਾ ਲਗਾਉਣਾ ਚਾਹੀਦਾ। ਜਿਹੜਾ ਐਂਟੀਬਾਇਓਟਿਕ ਆਪਾਂ ਜ਼ਿਆਦਾ ਲਗਾਉਂਦੇ ਆ ਉਹਦਾ ਕੋਈ ਇਹ ਪੱਕਾ ਇਲਾਜ ਨਹੀਂ ਹੁੰਦਾ ਗਾ ਅਤੇ ਦਵਾਈਆਂ ਦਾ ਇੱਕ ਸਹਾਇਕ ਇਲਾਜ ਹੁੰਦਾ ਗਾ, ਇਸ ਵਾਸਤੇ ਦਿੱਤੀਆਂ ਜਾਂਦੀਆਂ। ਆਮ ਤੌਰ 'ਤੇ ਐਂਟੀਬਾਇਓਟਿਕ ਬਾਇਓਟਿਕ ਐਂਟੀਬਾਇਓਟਿਕ ਜਿਹੜੇ ਇੰਜੈਕਸ਼ਨ ਆਪਾਂ ਦਿੰਦੇ ਹਾਂ, ਸੈਕੰਡਰੀ ਇੰਜੈਕਸ਼ਨ ਵੀ ਜਿਹੜੀ ਸੈਕੰਡਰੀ ਇਨਫੈਕਸ਼ਨ ਤੋਂ ਵੀ ਬਚਾਅ ਲਈ ਹੁੰਦਾ ਹੈ। ਉਦਾਹਰਨ ਦੇ ਤੌਰ 'ਤੇ ਜਿਹੜੇ ਐਂਟੀਬਾਇਓਟਿਕ ਆਪਾਂ ਜਿਵੇਂ ਆਕਸੀਟੈਟਰਾਸਾਈਕਲੀਨ ਵਗੈਰਾ ਦੇ ਦਿੰਦੇ ਹਾਂ ਜੀ, ਐਂਡਰੋਫਲੈਕਸਿਨ ਲੈ ਦੇ ਦਿੰਦੇ ਹਾਂ ਜੀ, ਪੇਨ ਕਿੱਲਰ, ਅਤੇ ਇਹਦੇ ਵਾਸਤੇ ਆਪਾਂ ਇਹ ਦੇ ਦਿੰਦੇ ਹਾਂ ਐਂਟੀ ਇਨਫਲੇਮੇਟਰੀ ਅਤੇ ਮੋਲੋ ਮੋਲੋ ਐਕਸਾਈਮ ਦੇ ਦਿੰਦੇ ਹਾਂ ਜੀ ਅਤੇ ਫਲੋ ਫਲੋਨੈਕਸਨ ਦੇ ਦਿੰਦੇ ਹਾਂ। ਇਹ ਹੁੰਦੇ ਆ ਜੀ ਐਂਟੀਬਾਇਓਟਿਕ ਆਪਣੇ ਜਿਹੜੇ ਆਪਾਂ ਇਹਨਾਂ ਨੂੰ ਦੇਖ ਸਕਦੇ ਹਾਂ। ਅਗਰ ਜੇ ਇਹਨਾਂ ਦੀ ਨਾ ਸਮਝ ਲੱਗੇ ਤਾਂ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਨੂੰ ਲਿਖ ਦੂੰਗਾ ਅਤੇ ਤੁਸੀਂ ਉੱਥੋਂ ਪੜ੍ਹ ਸਕਦੇ ਆ। ਅਤੇ ਵਿਟਾਮਿਨ ਇੰਜੈਕਸ਼ਨ ਵੀ ਆਪਾਂ ਨੂੰ ਇਹ 'ਚ ਦੇਣੇ ਚਾਹੀਦੇ ਆ, ਵਿਟਾਮਿਨ ਬੀ ਕੰਪਲੈਕਸ ਦੇਣਾ ਚਾਹੀਦਾ ਅਤੇ ਵਿਟਾਮਿਨ ਸੀ ਦੇਣਾ ਚਾਹੀਦਾ ਜੀ। ਇਹ ਵਿਟਾਮਿਨ ਵੀ ਇਹਦੇ ਵਿੱਚ ਬਹੁਤ ਜ਼ਰੂਰੀ ਆ। ਬਾਹਰੀ ਇਲਾਜ ਵਾਸਤੇ ਆਪਾਂ ਨੂੰ ਜਿਹੜੀ ਆ ਖੁਰਾਂ ਦਾ ਧੋਣਾ ਚਾਹੀਦਾ ਆਪਾਂ ਨੂੰ ਲਾਲ ਦਵਾਈ ਦੇ ਨਾਲ ਜਾਂ ਕੋਪਰ ਸਲਫੇਟ ਦੇ ਨਾਲ ਜੀ, ਅਤੇ ਜਾਂ ਆਇਓਡੀਨ ਸੋਲੂਸ਼ਨ ਨਾਲ ਜਿਹੜਾ ਇਹਨੂੰ ਆਪਾਂ ਧੋਣਾ ਚਾਹੀਦਾ ਖੁਰਾਂ ਨੂੰ ਚੰਗੀ ਤਰ੍ਹਾਂ। ਅਤੇ ਇਹਦੇ ਵਿੱਚ ਹੋਮਿਓਪੈਥਿਕ ਇਲਾਜ ਵੀ ਹੈਗੇ ਆ ਅਤੇ ਜਿਹੜੀ ਇਹਦੀ ਮੈਡੀਸਨ ਆ ਉਹ ਵੀ ਆਪਾਂ ਤੁਹਾਨੂੰ ਜਿਹੜੀ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਿਆਂਗੇ। ਅਪੈਸਸ ਮੈਲਫਿਕਾ ਥਰਟੀ, ਇਹ ਸੋਜ ਤੋਂ ਆਉਂਦੀ ਆ ਅਤੇ ਦਰਦ ਲਈ ਹੁੰਦੀ ਹੈ ਇਹ ਦਵਾਈ। ਮੂੰਹ ਦੇ ਛਾਲਿਆਂ ਵਾਸਤੇ ਹੁੰਦੀ ਹੈ ਮੈਕਰੋਸਸ ਸਲੋ ਬਲੋਸ ਬਲੋਸਸ ਥਰਟੀ, ਇਹ ਮੂੰਹ ਦੀ ਇਨਫੈਕਸ਼ਨ ਵਾਸਤੇ ਹੁੰਦੀ ਆ। ਇਹ ਵੀ ਮੈਂ ਤੁਹਾਨੂੰ ਉਹਦੇ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦੂੰਗਾ। ਇਹਦੀਆਂ ਪੰਜ ਬੂੰਦਾਂ ਜਾਂ ਪੰਜ ਗੋਲੀਆਂ ਦਿਨ 'ਚ ਦੋ ਤਿੰਨ ਵਾਰ ਦਿਓ ਜੀ ਅਤੇ ਪੰਜ ਤੋਂ ਸੱਤ ਦਿਨ ਇਹਨੂੰ ਲਗਾਤਾਰ ਦਿਓ। ਇਹ ਹੈ ਜੀ ਹੋਮੋਪੈਥੀ ਇਲਾਜ, ਜੇ ਆਪਾਂ ਪਸ਼ੂਆਂ ਦਾ ਮੂੰਹ ਖੁਰ ਦਾ ਰੋਗ ਆਇਆ ਹੋਵੇ ਤਾਂ ਉਹਦੇ ਵਾਸਤੇ ਆਪਾਂ ਦੇਣਾ। ਆਯੁਰਵੈਦਿਕ ਦੇ ਵਿੱਚ ਜਿਹੜਾ ਦੇਸੀ ਇਲਾਜ ਹੁੰਦਾ, ਉਹਦੇ ਵਾਸਤੇ ਆਪਾਂ ਗੱਲ ਕਰ ਲੈਂਦੇ ਹਾਂ ਜੀ। ਇਲਾਜ ਪੁਰਾਣੇ ਤਜਰਬੇ ਅਨੁਸਾਰ ਕਈ ਤਰ੍ਹਾਂ ਨਾਲ ਵਰਤੇ ਜਾਂਦੇ ਆ। ਮੂੰਹ ਦੇ ਛਾਲਿਆਂ ਲਈ ਸਭ ਤੋਂ ਵਧੀਆ ਇਲਾਜ ਆ ਜੀ ਜਿਹੜਾ ਹਲਦੀ ਅਤੇ ਸਰ੍ਹੋਂ ਦਾ ਤੇਲ ਮਿਲਾ ਕੇ ਛਾਲਿਆਂ 'ਤੇ ਲਗਾਓ ਜੀ, ਅਤੇ ਨਿੰਮ ਦੇ ਪੱਤਿਆਂ ਦਾ ਕਾੜ੍ਹਾ ਮੂੰਹ ਧੋਣ ਲਈ ਵਰਤੋ ਜੀ। ਇਹਦਾ ਜਿਹੜਾ ਇਹ ਬਹੁਤ ਵਧੀਆ ਜਿਹੜਾ ਹੁੰਦਾ ਗਾ। ਅਤੇ ਖੁਰਾਂ ਨੂੰ ਧੋਣ ਲਈ ਤੁਸੀਂ ਫਟਕੜੀ ਵਾਲਾ ਪਾਣੀ ਜਿਹੜਾ ਇਹਦੇ ਨਾਲ ਖੁਰ ਧੋਵੋ, ਜਾਂ ਫਿਰ ਫਟਕੜੀ ਵਾਲੇ ਪਾਣੀ ਨਾਲ ਧੋ ਕੇ ਤੁਸੀਂ ਨਿੰਮ ਦਾ ਤੇਲ ਜਾਂ ਤਿਲਾਂ ਦਾ ਤੇਲ ਜਿਹੜੇ ਜ਼ਖਮ ਆ ਪੈਰਾਂ ਦੇ ਉੱਤੇ, ਉਹਨਾਂ ਦੇ ਉੱਤੇ ਲਾਓ। ਅਤੇ ਬਾਕੀ ਜੀ ਆਪਾਂ ਇਹਨਾਂ ਨੂੰ ਚਾਰਾ ਵਗੈਰਾ ਜਿਹੜਾ ਦੇਣਾ ਗਾ, ਉਹ ਨਰਮ ਚਾਰਾ ਦਿਓ। ਜਿਵੇਂ ਇਹਨਾਂ ਨੂੰ ਸਖਤ ਚਾਰਾ ਇਹਨਾਂ ਤੋਂ ਚੱਬਿਆ ਨਹੀਂ ਜਾਂਦਾ, ਖਾਧਾ ਨਹੀਂ ਜਾਂਦਾ, ਪਸ਼ੂ ਕਮਜ਼ੋਰ ਹੋ ਜਾਂਦਾ ਜਦੋਂ ਪੱਠੇ ਨਹੀਂ ਖਾਧੇ ਜਾਂਦੇ। ਦਲੀਏ ਵਰਗੀ ਫੀਡ ਦਿਓ ਇਹਨੂੰ, ਸਖਤ ਫੀਡ ਨਾ ਦਿਓ, ਨਰਮ ਕਰਕੇ ਫੀਡ ਜਿਹੜੀ ਉਹ ਦਿਓ, ਪਸ਼ੂ ਖਾ ਸਕੇ। ਸੁੱਕਾ ਅਤੇ ਜਿਹੜਾ ਖੁਰਦਰਾ ਚਾਰਾ ਹੁੰਦਾ, ਜਿਹੜਾ ਚੁੱਭਣ ਵਾਲਾ ਚਾਰਾ, ਉਹ ਪਸ਼ੂ ਨੂੰ ਨਾ ਦਿਓ ਜੀ, ਨਰਮ ਚਾਰਾ ਦਿਓ। ਅਤੇ ਗੁਣਗੁਣੇ ਪਾਣੀ ਨਾਲ ਮੂੰਹ ਜਿਹੜਾ ਇਹਦਾ ਧੋਵੋ ਜੀ, ਅਤੇ ਨਮਕ ਵਾਲਾ ਪਾਣੀ ਵੀ ਆਪਾਂ ਵਰਤ ਸਕਦੇ ਹਾਂ। ਬਿਮਾਰ ਪਸ਼ੂਆਂ ਨੂੰ ਇੱਕ ਅਲੱਗ ਰੱਖੋ ਜੀ, ਸਾਫ਼ ਸੁਥਰੀ ਜਗ੍ਹਾ 'ਤੇ ਰੱਖੋ, ਫਰਸ਼ 'ਤੇ ਚੂਨਾ ਜਾਂ ਫਨੈਲ ਖਿਲਾ ਕੇ ਰੱਖੋ। ਅਤੇ ਸਭ ਤੋਂ ਜ਼ਰੂਰੀ ਗੱਲ ਇਹ ਹੁੰਦੀ ਹੈ ਜੀ, ਆਪਾਂ ਨੂੰ ਸਾਲ 'ਚ ਦੋ ਵਾਰੀ ਜਿਹੜਾ ਐਫ ਐਮ ਡੀ ਤੋਂ ਬਚਾਅ ਲਈ ਦੋ ਵਾਰੀ ਟੀਕਾਕਰਨ ਕਰਾਉਣਾ ਚਾਹੀਦਾ ਹਰ ਛੇਵੇਂ ਮਹੀਨੇ। ਅਤੇ ਇਹ ਬੁਖਾਰ ਦੇ ਇਹਦੇ ਨਾਲ ਜਿਹੜਾ ਬੁਖਾਰ ਹੋ ਜਾਂਦਾ ਜੀ, ਮੂੰਹ 'ਤੇ ਛਾਲੇ ਹੋ ਜਾਂਦੇ ਆ, ਲਗੜਾ ਪਾਣਾ, ਜਦੋਂ ਇਹੋ ਜਿਹੀਆਂ ਚੀਜ਼ਾਂ ਨਿਸ਼ਾਨੀਆਂ ਦਿਖਦੀਆਂ ਤਾਂ ਉਸ ਟਾਈਮ 'ਤੇ ਤੁਸੀਂ ਡਾਕਟਰ ਨੂੰ ਬੁਲਾਓ। ਜ਼ਿਆਦਾਤਰ ਜਿਵੇਂ ਨਿੰਮ ਉਬਾਲ ਲਓ, ਨਿੰਮ ਦੇ ਨਿੰਮ ਉਬਾਲ ਕੇ ਉਹਦੇ ਵਿੱਚ ਹਲਦੀ ਉਬਾਲ ਲਓ ਜੀ ਥੋੜ੍ਹੀ ਜਿਹੀ, ਨਿੰਮ ਵਾਹਵਾ ਲੈ ਲਓ ਚੰਗੀ ਸਾਰੀ ਅਤੇ ਉਹਦੇ ਵਿੱਚ ਹਲਦੀ ਪਾ ਲਓ ਤੁਸੀਂ ਵੀਹ ਪੰਜਾਹ ਗ੍ਰਾਮ। ਚੰਗੀ ਜਦੋਂ ਉਬਲ ਜੇ ਇਹ ਕਾਫੀ ਗਾੜ੍ਹਾ ਸੰਘਣਾ ਜਿਹਾ ਪਾਣੀ ਹੋ ਜੇ, ਉਸ ਟਾਈਮ 'ਤੇ ਜਿਹੜੇ ਪਸ਼ੂ ਦੇ ਖੁਰ ਆ ਉਹ ਚੰਗੀ ਤਰ੍ਹਾਂ ਫਟਕੜੀ ਵਾਲੇ ਪਾਣੀ ਨਾਲ ਧੋ ਕੇ ਉਹ ਤੋਂ ਬਾਅਦ ਨਿੰਮ ਅਤੇ ਹਲਦੀ ਵਾਲਾ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋਵੋ। ਬਾਅਦ ਦੇ ਵਿੱਚ ਨਿੰਮ ਦਾ ਤੇਲ ਜਾਂ ਤਿਲਾਂ ਦਾ ਤੇਲ ਉੱਤੇ ਲਾਓ ਜੀ, ਅਤੇ ਸੁੱਕੀ ਹਲਦੀ ਵੀ ਲਾ ਸਕਦੇ ਹੋ ਤੁਸੀਂ ਖੁਰਾਂ ਦੇ ਉੱਤੇ। ਇਹਦੇ ਨਾਲ ਬਹੁਤ ਛੇਤੀ ਜਿਹੜੀ ਇਨਫੈਕਸ਼ਨ ਹੈ ਇਹ ਸਹੀ ਹੁੰਦੀ ਹੈ।
ਜਿਹੜੀ ਐਲੋਪੈਥੀ ਦਵਾਈ ਆ ਉਹ ਆਪਣਾ ਕੰਮ ਕਰਦੀ ਆ ਅਤੇ ਜਿਹੜੇ ਇਹ ਦੇਸੀ ਇਲਾਜ ਆ ਜੀ ਆਪਣਾ ਕੰਮ ਕਰਦੇ ਆ। ਇਹਦਾ ਨੁਕਸਾਨ ਨਹੀਂ ਹੁੰਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਜੇ ਤੁਸੀਂ ਹਲਦੀ ਅਤੇ ਸਰ੍ਹੋਂ ਦਾ ਤੇਲ ਇਹ ਜਿਹੜੀਆਂ ਮਿਲਾ ਕੇ ਸੁੱਕੀ ਹਲਦੀ ਵੀ ਲਾ ਸਕਦੇ ਆ ਤੁਸੀਂ, ਇਹਦੇ ਨਾਲ ਵੀ ਇਹ ਜਿਹੜਾ ਇਹਨੂੰ ਬਹੁਤ ਛੇਤੀ ਫਰਕ ਪੈਂਦਾ ਜੀ। ਜਿਹੜੀਆਂ ਦਵਾਈਆਂ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖ ਦੂੰਗਾ, ਤੁਸੀਂ ਉੱਥੋਂ ਪੜ੍ਹ ਸਕਦੇ ਆ, ਨੋਟ ਕਰ ਸਕਦੇ ਆ ਜੀ। ਇਹ ਸੀ ਜੀ ਆਪਣੀ ਅੱਜ ਮੂੰਹ ਖੁਰ ਪਸ਼ੂਆਂ ਨੂੰ ਜਿਹੜਾ ਮੂੰਹ ਖੁਰ ਦੀ ਬਿਮਾਰੀ ਆ ਜਾਂਦੀ ਹੈ, ਮੂੰਹ 'ਚ ਛਾਲੇ ਹੋ ਜਾਂਦੇ ਆ, ਪੈਰਾਂ 'ਚ ਛਾਲੇ ਹੋ ਜਾਂਦੇ ਆ, ਪਸ਼ੂ ਲੰਗੜਾ ਹੋ ਜਾਂਦਾ ਗਾ, ਉਹਦੇ ਵਾਸਤੇ ਆਪਾਂ ਜਾਣਕਾਰੀ। ਅਤੇ ਆਪਣੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰੋ ਜੀ। ਅਤੇ ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਕਰ ਲਓ ਸਬਸਕ੍ਰਾਈਬ ਜੀ, ਅਤੇ ਹੋਰ ਵੀਡੀਓ ਦੇਖਣ ਵਾਸਤੇ ਘੰਟੀ ਵਾਲਾ ਬਟਨ
ਜਿਹੜਾ ਉਹ ਦੱਬ ਲਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਕਿਸੇ ਹੋਰ ਵਿਸ਼ੇ ਦੇ ਉੱਤੇ। ਉਦੋਂ ਤੱਕ ਸਾਰਿਆਂ ਨੂੰ ਸਤਿ।